ਕਿਧਰੇ ਕਿਧਰੇ ਕੋਈ ਧਾਰਮਿਕ ਤਲ ਤੇ ਬਾਲਗ ਹੋ ਗਿਆ, ਸੋਚ ਵਿਚਾਰ ਚੱਲ ਪਈ ਆਉਂਦੀ ਹੈ। ਕਿਧਰੇ ਕਿਧਰੇ ਧਾਰਮਿਕ ਤਲ ਤੇ ਬੜੀ ਬਜ਼ੁਰਗੀ ਆਉਂਦੀ ਹੈ, ਸਕੂਨ ਆਉਂਦਾ ਹੈ, ਠਹਿਰਾਉ ਆਉਂਦਾ ਹੈ, ਗਹਿਰਾਈ ਆਉਂਦੀ ਹੈ, ਆਨੰਦ ਹੁੰਦਾ ਹੈ, ਸਮਾਧੀ ਆਉਂਦੀ ਹੈ। ਤਾਂ ਮੈਂ ਅਰਜ਼ ਕਰਾਂ, ਹੂ ਬਹੂ ਜੋ ਨਿਯਮ ਸਰੀਰ ਤੇ ਲਾਗੂ ਹੈ, ਬਚਪਨਾ, ਜਵਾਨੀ, ਬ੍ਰਿਧ ਅਵਸਥਾ, ਉਹ ਜ਼ਿੰਦਗੀ ਦੇ ਹਰ ਧਾਰਾ ਦੇ ਉੱਤੇ ਲਾਗੂ ਹੈ। ਜਦੋਂ ਕੋਈ ਧਾਰਾ ਪਹਾੜ ਦੇ ਚੋਂ ਨਿਕਲਦੀ ਹੈ, ਝਰਨਾ ਨਿਕਲਦਾ ਹੈ, ਉਸ ਦਾ ਬਚਪਨਾ ਹੈ। ਜਦੋਂ ਕਿਧਰੇ ਪਹਾੜਾਂ ਨੂੰ ਛੋੜ ਕੇ ਮੈਦਾਨੀ ਇਲਾਕੇ ਚ ਆਉਂਦਾ ਹੈ ਤੇ ਥੋੜਾ ਜਿਹਾ ਠਹਿਰਾਓ ਆਉਂਦਾ ਹੈ, ਇਹ ਉਹਦਾ ਬਾਲਗ ਹੋਣਾ ਹੈ। ਅਗਾਂਹ ਚੱਲ ਕੇ ਜਦ ਗਹਿਰਾਈ ਵੱਧਦੀ ਹੈ, ਪਾਟ ਵੱਧਦਾ ਹੈ ਉਸਦਾ, ਇਹ ਉਸ ਦੀ ਬਜ਼ੁਰਗੀ ਹੁੰਦੀ ਹੈ। ਧਰਮ ਦੀ ਦੁਨੀਆ 'ਚ ਵੀ ਐਸਾ ਹੁੰਦਾ ਹੈ ਕਿ ਸ਼ੁਰੂਆਤ ਵਿੱਚ ਉਥਲਾਪਨ ਹੁੰਦਾ ਹੈ, ਬਹੁਤ ਗਹਿਰਾਈ ਨਹੀਂ ਆਉਂਦੀ। ਠੀਕ ਹੈ, ਨਿਤਨੇਮ ਕਰ ਰਿਹਾ ਹੈ, ਗੁਰਦੁਆਰੇ ਆ ਰਿਹਾ ਹੈ, ਪਰ ਨਿੱਕੀ ਨਿੱਕੀ ਗੱਲ ਤੇ ਜਿਵੇਂ ਬੱਚੇ ਛੀਨਾ ਝਪਟੀ ਕਰਦੇ ਨੇ, ਇਸ ਤਰ੍ਹਾਂ ਝਗੜਾ ਰਾਜਨੀਤਿਕ ਦੁਨੀਆ 'ਚ ਵੀ ਮਿਲਦਾ ਹੈ, ਪਰਿਵਾਰਕ ਦੁਨੀਆ 'ਚ ਵੀ ਮਿਲਦਾ ਹੈ, ਧਾਰਮਿਕ ਦੁਨੀਆ 'ਚ ਵੀ ਮਿਲਦਾ ਹੈ। ਔਰ ਜਿੱਥੇ ਹੈ ਬਚਪਨਾ, ਬਜ਼ੁਰਗੀ ਨਹੀਂ ਹੈ, ਇਹ ਬਾਲਗ ਨਹੀਂ ਹੋਏ। ਬਹਾਓ ਬੜਾ ਹੈ, ਤੇਜ਼ੀ ਬੜੀ ਹੈ, ਗਹਿਰਾਈ ਨਹੀਂ ਹੈ। ਤੋ DharamKhand ਦੇ ਵਿੱਚ ਸਾਹਿਬ ਕਹਿੰਦੇ ਨੇ, ਜਿਸ ਨੇ ਧਾਰਮਿਕ ਜ਼ਿੰਦਗੀ ਸ਼ੁਰੂ ਕਰ ਦਿੱਤੀ, ਪਹਿਚਾਣ ਇਹ ਹੈ ਕਿ ਉਹਦਾ ਖਾਣਾ ਪੀਣਾ, ਉੱਠਣਾ ਬੈਠਣਾ, ਸੌਣਾ ਜਾਗਣਾ ਮਰਿਆਦਾ ਦੇ ਚ ਹੋ। ਪਰ ਧਰਮ ਸਿਰਫ ਇਸੇ ਤੇ ਨਹੀਂ ਖੜਾ ਕਿ ਕਿਸੇ ਦਾ ਖਾਣਾ ਪੀਣਾ ਮਰਿਆਦਾ ਚ ਹੋ ਗਿਆ, ਉੱਠਣਾ ਬੈਠਣਾ ਮਰਿਆਦਾ ਚ ਹੋ ਗਿਆ, ਕਿ ਪਹਿਲਾ ਪੜਾਅ ਹੈ, ਅਜੇ ਤੇ ਬਹੁਤ ਦੂਰ ਹੈਗਾ। ਇਹ ਠੀਕ ਹੈ ਕਿ ਸੰਜਮੀ ਹੋ ਗਿਆ ਹੈ, ਇਹ ਠੀਕ ਹੈ ਕਿ ਇਹਦੇ ਕੋਲ ਧਰਮ ਦਾ ਪਹਿਰਾਵਾ ਆ ਗਿਆ ਹੈ, ਔਰ ਇਹ ਠੀਕ ਹੈ ਅੰਮ੍ਰਿਤ ਵੇਲੇ ਉੱਠਣ ਵੀ ਲੱਗ ਪਿਆ ਹੈ, ਬਾਣੀ ਪੜ੍ਹਨ ਲੱਗ ਪਿਆ ਹੈ। ਸਭ ਕੁਝ ਕਰਦਿਆਂ ਹੋਇਆਂ ਵੀ ਅਜੇ ਗਹਿਰਾਈ ਨਹੀਂ ਹੈ, ਅਜੇ ਕੋਈ ਰਸ ਨਹੀਂ ਹੈ, ਅਜੇ ਕੋਈ ਸੂਝ ਵੀ ਨਹੀਂ ਹੈ, ਸਮਝ ਵੀ ਨਹੀਂ ਹੈ। ਸਭ ਕੁਝ ਕਰ ਰਿਹਾ ਹੈ, ਕੁਝ ਵੀ ਸਮਝ ਨਹੀਂ। ਇਹ ਧਰਮ ਦੀ ਪਹਿਲੀ ਸਟੇਜ ਹੈ। ਸਾਰੇ ਧਾਰਮਿਕ ਕਰਮ ਕਰ ਰਿਹਾ ਹੈ, ਫਿਰ ਵੀ ਧਰਮ ਦੀ ਕੋਈ ਸਮਝ ਨਹੀਂ। ਔਰ ਕਿਉਂ ਕਰ ਰਿਹਾ ਹੈ, ਪਹੁੰਚਣਾ ਕਿੱਥੇ ਹੈ, ਇਸ ਦਾ ਵੀ ਕੋਈ ਪਤਾ ਨਹੀਂ। ਉਂਝ ਸਾਰੇ ਧਾਰਮਿਕ ਕਰਮ ਕਰ ਰਹੇ ਹੈ। ਇਹ ਕਰੀਬਨ ਕਰੀਬਨ ਹਰ ਫਿਰਕੇ ਚ ਆਉਂਦਾ। ਇਸਲਾਮੀ ਜਗਤ ਵਿੱਚ ਨਮਾਜ਼ ਪੜ੍ਹ ਰਹੇ ਨੇ, ਵਜ਼ੂ ਸਾਜ ਰਹੇ ਨੇ, ਮੁਸੱਲਾ ਵਿਛਾ ਕੇ ਸਭ ਕੁਝ ਕਰ ਰਹੇ ਨੇ, ਤਸਬੀਹ ਫੇਰ ਰਹੇ ਨੇ, ਕੁਰਾਨ ਦੀ ਤਲਾਵਤ ਕਰ ਰਹੇ ਨੇ, ਹਜ ਤੇ ਜਾ ਰਹੇ ਨੇ, ਰੋਜ਼ੇ ਰੱਖ ਰਹੇ ਨੇ, ਪਰ ਇਹ ਸਭ ਕੁਝ ਕਿਉਂ ਹੈ? ਗਹਿਰਾਈ ਕੁਝ ਵੀ ਨਹੀਂ, ਉਥਲਾਪਣ ਹੈ। ਇਸੇ ਤਰੀਕੇ ਨਾਲ ਹਰ ਮਜ਼ਹਬੀ ਦੁਨੀਆ 'ਚ, ਧਾਰਮਿਕ ਦੁਨੀਆ ਦੇ ਵਿੱਚ ਵੱਖ-ਵੱਖ ਰਸਤਿਆਂ ਤੇ ਚੱਲਣ ਵਾਲਿਆਂ ਨੂੰ ਦੇਖ ਸਕਦੇ ਹਾਂ। ਸਿੱਖ ਜਗਤ ਦੇ ਵਿੱਚ ਵੀ ਇਸ ਤਰ੍ਹਾਂ ਦਾ ਅਸੀਂ ਦੇਖ ਸਕਦੇ ਹਾਂ। ਲੇਕਿਨ ਅਗਰ ਇਹ ਇਸ ਤਰੀਕੇ ਨਾਲ ਮਰਿਆਦਾ ਦੇ ਵਿੱਚ ਰਹਿ ਕੇ ਬਾਣੀ ਪੜ੍ਹਦਾ ਰਿਹਾ, ਜਪਦਾ ਰਿਹਾ, ਇੱਕ ਦਿਨ ਇਸ ਦੀ ਸੁਰਤ ਨੂੰ ਧੱਕਾ ਲੱਗੇਗਾ, ਅੱਗੇ ਨਿਕਲ ਜਾਏ। ਇਹ ਠੀਕ ਹੈ, ਇਸ ਦਾ ਜੇ ਚੱਲਣਾ ਇਸ ਤਰ੍ਹਾਂ ਹੀ ਹੈ ਜੈਸੇ ਕਿ ਕੋਈ ਬੱਚਾ ਚੱਲਿਆ, ਤੇ ਜੇ ਬੱਚਾ ਚੱਲਿਆ ਤਾਂ ਕਿੰਨਾ ਕੁ ਚੱਲੇਗਾ? ਅੱਜ ਜਿਸ ਬੱਚੇ ਨੇ ਚੱਲਣਾ ਸਿੱਖਿਆ, ਇੱਕ ਕਦਮ ਚੱਲੇਗਾ, ਦੋ ਕਦਮ ਚੱਲੇਗਾ, ਗਿਰੇਗਾ। ਨਵੀਂ ਨਵੀਂ ਜਦ ਕਿਸੇ ਦੀ ਧਾਰਮਿਕ ਦੁਨੀਆ ਸ਼ੁਰੂ ਹੁੰਦੀ ਹੈ, ਉਹ ਚੱਲਦਾ ਵੀ ਹੈ, ਡਿੱਗਦਾ ਵੀ ਹੈ।